ਵਾਰਡ ਨੰਬਰ 4 ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਸਕਰਨ ਸਿੰਘ ਦੀ ਹੋਈ ਜਿੱਤ। ਵਾਰਡ ਨੰਬਰ 4 ਦੇ ਯੂਥ ਵਿੰਗ ਪ੍ਰਭਦੀਪ ਸਿੰਘ ਜੱਗੀ ਵੱਲੋਂ ਬਹੁਤ ਸਹਿਯੋਗ ਦੇਖਣ ਨੂੰ ਮਿਲਿਆ। ਲੋਕਾਂ ਵਿੱਚ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲਿਆ। ਜਸਕਰਨ ਸਿੰਘ ਗਿੱਲ, ਪ੍ਰਭਦੀਪ ਸਿੰਘ ਗਿੱਲ ਤੇ ਹੋਰ ਵਰਕਰਾਂ ਵੱਲੋਂ ਲੋਕਾਂ ਦਾ ਕੀਤਾ ਧੰਨਵਾਦ।
ਮੈਂ ਸਭ ਤੋਂ ਸ਼ੁਕਰਾਨਾ ਜਿਹੜਾ ਵਾ ਸੱਚੇ ਪਾਤਸ਼ਾਹ ਦਾ ਕਰੂੰਗਾ, ਜਿਨ੍ਹਾਂ ਨੇ ਮੈਨੂੰ ਇੰਨਾ ਬਲ ਬਖਸ਼ਿਆ ਕਿ ਇਹ ਜਿਹੜੀ ਮੈਂ ਸੀਟ ਜਿੱਤੀ ਐਮਸੀ ਦੀ, ਇਹ ਜਿੱਤ ਕੇ ਅੱਜ ਵੱਡੀ ਆਪਣੇ ਘਰ ਗ੍ਰਹਿ ਵਿਖੇ ਪਹੁੰਚਿਆ। ਬਾਕੀ ਉਸ ਤੋਂ ਬਾਅਦ ਮੈਂ ਸ਼ੁਕਰਾਨਾ ਕਰੂੰਗਾ ਲਾਲਜੀਤ ਜੀ ਭੁੱਲਰ ਮੰਤਰੀ ਸਾਹਿਬ, ਡਾਕਟਰ ਕਸ਼ਮੀਰ ਸਿੰਘ ਸੋਹਲ ਜੀ, ਡਾਕਟਰ ਕਸ਼ਮੀਰ ਸਿੰਘ ਸੋਹਲ ਜੀ, ਗੁਰਦੇਵ ਸਿੰਘ ਜੀ ਚੇਅਰਮੈਨ ਸਾਹਿਬ, ਰਣਜੀਤ ਸਿੰਘ ਚੀਮਾ ਜੀ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਨੇ ਮੈਨੂੰ ਇਹ ਟਿਕਟ ਦੇ ਕੇ ਨਵਾਜਿਆ। ਅੱਜ ਮੈਂ ਆਮ ਆਦਮੀ ਪਾਰਟੀ ਵੱਲੋਂ ਚੋਣ ਜਿੱਤ ਕੇ ਐਮਸੀ ਦੀ ਇਹਨਾਂ ਦੀ ਝੋਲੀ ਵਿੱਚ ਪਾਈ ਆ। ਮੈਂ ਸਾਰੇ ਵੋਟਰਾਂ, ਸਪੋਰਟਰਾਂ, ਭੈਣ ਭਰਾਵਾਂ, ਵਾਰਡ ਵਾਸੀਆਂ ਦਾ ਦਿਲੋਂ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਮੈਨੂੰ ਇੱਕ ਇੱਕ ਆਪਣਾ ਕੀਮਤੀ ਵੋਟ ਪਾ ਕੇ ਅੱਜ ਮੈਨੂੰ ਜਿੱਤ ਹਾਸਲ ਕਰਾਈ ਤੇ ਮੈਂ ਅੱਜ ਐਮਸੀ ਦੀ ਚੋਣ ਦੇ ਵਿੱਚੋਂ ਵੱਡੀ ਲੀਡ ਦੇ ਨਾਲ ਜਿੱਤਿਆ। ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹਾਂਗਾ।
ਜਸਕਰਨ ਸਿੰਘ ਬਹੁਤ ਹੀ ਵਧੀਆ ਜੁਝਾਰੂ ਪਾਰਟੀ ਦਾ ਇਹ ਵਰਕਰ ਸੀ ਤੇ ਉਹਨੇ ਪਾਰਟੀ ਨੇ ਉਸ ਚੀਜ਼ ਨੂੰ, ਮਿਹਨਤ ਨੂੰ ਵੇਖ ਕੇ ਟਿਕਟ ਦਿੱਤੀ ਇਹਨੂੰ ਤੇ ਬੜੀ ਸ਼ਾਨ ਦੇ ਨਾਲ ਹੀ ਜਿੱਤਿਆ ਤੇ ਆਉਣ ਵਾਲੇ ਸਮੇਂ 'ਚ ਇਹ ਵਾਰਡ ਦੀ ਦਿਨ ਰਾਤ ਸੇਵਾ ਕਰੂਗਾ, ਕਿਉਂਕਿ ਇਹ ਵਾਰਡ ਵਾਸੀਆਂ ਨੇ, ਇੱਥੋਂ ਦੇ ਗੁਰੂ ਤੇਗ ਬਹਾਦਰ ਨਗਰ ਦੀ ਜਿਹੜੀ ਵਾਰਡ ਵਾ, ਉਹ ਵਾਰਡ ਵਾਲਿਆਂ ਨੇ ਬਹੁਤ ਹੀ ਇਹਨੂੰ ਪਿਆਰ ਤੇ ਸਤਿਕਾਰ ਦਿੱਤਾ ਵਾ। ਇਸ ਕਰਕੇ ਇਹ ਵਾਰਡ ਦੀ ਹੁਣ ਦਿਨ ਰਾਤ ਸੇਵਾ ਕਰੂਗਾ ਤੇ ਇਹਨਾਂ ਨੂੰ ਤੇ ਇਹਦੇ ਸਾਥੀਆਂ ਸਾਰਿਆਂ ਨੂੰ ਅਸੀਂ ਵਧਾਈਆਂ ਦਿੰਦੇ ਆ ਕਿ ਜਿਨ੍ਹਾਂ ਨੇ ਚੰਗਾ ਉਮੀਦਵਾਰ ਚੁਣ ਕੇ ਅੱਗੇ ਲੈ ਕੇ ਆਂਦਾ ਵਾ, ਕਿਉਂਕਿ ਆਪਣੀ ਜਿਹੜੀ ਵਾਰਡ ਨੰਬਰ ਆ ਗੁਰੂ ਤੇਗ ਬਹਾਦਰ ਦੀ, ਇਹ ਵਾਰਡ ਨੰਬਰ 4, ਇਹਦੀ ਡਿਵੈਲਪਮੈਂਟ ਹੋ ਸਕੂਗੀ, ਕਿਉਂਕਿ ਕਮੇਟੀ ਜਿਹੜੀ ਆ ਬੜੇ ਚਿਰ ਤੋਂ ਬਣੀ ਨਹੀਂ ਸੀ ਇੱਥੇ, 10 ਸਾਲ ਹੋ ਗਏ ਤਕਰੀਬਨ ਇਲੈਕਸ਼ਨ ਨਹੀਂ ਸੀ ਹੋਈ ਤੇ ਕੰਮਕਾਰ ਜਿਹੜੇ ਸ਼ਹਿਰ ਦੇ ਰੁਕੇ ਸੀ ਤੇ ਹੁਣ ਉਹ ਕੰਮਕਾਰ ਸ਼ੁਰੂ ਕਰਾਵਾਂਗੇ ਇਹਨਾਂ ਦੇ ਰਾਹੀਂ, ਭਰਾ ਜਿਹੜੇ ਸਾਡੇ ਐਮਸੀ ਚੁਣੇ ਇਹਨਾਂ ਦੇ ਰਾਹੀਂ ਸ਼ਹਿਰ ਦੀ ਡਿਵੈਲਪਮੈਂਟ ਹੋਊ।
ਯੂਥ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਯੂਥ ਨੇ ਸਾਡਾ ਸਾਥ ਦਿੱਤਾ ਆ। ਸਾਡੀਆਂ ਵੋਟਾਂ ਵਿੱਚ ਸ਼ੁਰੂ ਤੋਂ ਲੈ ਕੇ ਹੁਣ ਤੱਕ ਬਹੁਤ ਹੈਲਪ ਕੀਤੀ ਆ। ਯੂਥ ਦੇ ਸਿਰ ਤੇ ਅਸੀਂ ਸਾਰੀ ਇਲੈਕਸ਼ਨ ਜਿੱਤੀ। ਵੋਟਰਾਂ ਸਪੋਰਟਰਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਅਸੀਂ, ਜਿਨ੍ਹਾਂ ਦੇ ਕਰਕੇ ਅੱਜ ਇੱਥੇ ਦੌਰ ਤੱਕ ਪਹੁੰਚੇ ਹੋਏ ਹਾਂ ਤੇ ਜਸਕਰਨ ਵੀਰ ਨੂੰ ਐਮਸੀ ਬਣਾ ਚੁੱਕੇ ਹਾਂ। ਬਹੁਤ ਬਹੁਤ ਧੰਨਵਾਦ।
ਪਹਿਲਾਂ ਤੇ ਸਾਡੇ ਛੋਟੇ ਵੀਰ ਨੂੰ, ਜਸਕਰਨ ਵੀਰ ਨੂੰ ਲੱਖ ਲੱਖ ਵਧਾਈਆਂ ਔਰ ਸਮੁੱਚੀ ਇਹਨਾਂ ਦੀ ਟੀਮ ਦੇ ਸਾਥੀ ਸਾਹਿਬਾਨ ਔਰ ਸਮੁੱਚੀ ਵਾਰਡ ਨੰਬਰ 4 ਦੇ ਜਿਹੜੇ ਸਮੂਹ ਵੋਟਰ ਸਪੋਰਟਰ, ਉਹਨਾਂ ਦਾ ਅਸੀਂ ਆਪਣੀ ਪਾਰਟੀ ਵੱਲੋਂ, ਸਾਰੀ ਲੀਡਰਸ਼ਿਪ ਵੱਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਸਾਡੇ ਛੋਟੇ ਵੀਰ ਨੂੰ ਅੱਜ ਜਿਤਾ ਕੇ ਐਮਸੀ ਬਣਾਇਆ। ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਵੀਰ ਸਾਡਾ ਬੜਾ ਜੁਝਾਰੂ ਆ। ਜਿੰਨੇ ਵੀ ਵਾਰਡ ਦੇ ਵਿੱਚ ਅਧੂਰੇ ਕੰਮ ਪਏ ਨੇ ਪਿਛਲੇ 10 ਸਾਲਾਂ ਤੋਂ, ਉਹ ਤੁਸੀਂ ਦੇਖਿਓ ਵੀ ਇਹ ਇੰਨਾ ਜਜ਼ਬਾ ਸਾਡੇ ਵੀਰ ਦੇ ਵਿੱਚ, ਇੱਕ ਸਾਲ ਦੇ ਵਿੱਚ ਹੀ ਸਾਰੇ ਪੂਰੇ ਕੀਤੇ ਜਾਣਗੇ। ਸੋ ਸਾਨੂੰ ਇਹ ਤੋਂ ਪੂਰੀ ਉਮੀਦ ਆ। ਔਰ ਇਹ ਜਿਸ ਤਰ੍ਹਾਂ ਸਾਰੇ ਵਾਰਡ ਵਾਸੀਆਂ ਨੇ ਇਹਨੂੰ ਜਿਤਾਇਆ, ਇਹ ਸਾਰੇ ਵਾਰਡ ਵਾਸੀਆਂ ਦੀ ਜਿਹੜੀ ਆ ਉਮੀਦਾਂ ਤੇ ਵੀਰ ਸਾਡਾ ਖਰਾ ਉਤਰੂਗਾ।
ਖੁਸ਼ੀ ਜੀ, ਬਹੁਤ ਖੁਸ਼ੀ। ਸਾਰੇ ਭੈਣ ਭਰਾਵਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਸਹਿਯੋਗ ਦਿੱਤਾ। ਬਹੁਤ ਮਨ ਨੂੰ ਖੁਸ਼ੀ।
ਵਾਰਡ ਦੇ ਵੋਟਰਾਂ ਸਪੋਰਟਰਾਂ ਦਾ ਕਿਸ ਤਰ੍ਹਾਂ ਧੰਨਵਾਦ ਕਰਦੇ?
ਸਭ ਦਾ ਬਹੁਤ ਧੰਨਵਾਦ, ਸਭ ਭੈਣ ਭਰਾਵਾਂ ਦਾ, ਸਭ ਦਾ ਹੀ ਬਹੁਤ ਖੁਸ਼ੀ ਹੈ ਜੀ।